ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਬਲਜਿੰਦਰ ਕੌਰ, ਮਹੱਲਾ ਸਾਡਾ ਰਵਿਦਾਸਪੁਰਾ। ਜਦੋਂ ਦੀ ਮਾਨ ਸਰਕਾਰ ਆਈ ਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡਾ ਬਿੱਲ ਜ਼ੀਰੋ ਆਉਣ ਲੱਗ ਗਿਆ। ਜਿਹੜੇ ਬਾਕੀ ਪੈਸੇ ਬਚਦੇ ਆ, ਅਸੀਂ ਉਹ ਰਾਸ਼ਨ ਪਾਣੀ 'ਚ ਖਰਚ ਕਰ ਲਈਦੇ ਆ।
ਮੇਰਾ ਨਾਮ ਸੁਭਾਸ਼ ਚੰਦਰ ਆ, ਮਹੱਲਾ ਰਵਿਦਾਸਪੁਰੇ ਦਾ ਰਹਿਣ ਵਾਲਾ ਆ ਮੈਂ। ਜਦੋਂ ਦੀ ਮਾਨ ਸਰਕਾਰ ਆਈ ਆ, ਉਦੋਂ ਦਾ ਬਿੱਲ ਜ਼ੀਰੋ ਆਉਂਦਾ ਆ। ਮਾਨ ਸਰਕਾਰ ਦਾ ਅਸੀਂ ਧੰਨਵਾਦ ਕਰਦੇ ਹਾਂ।
90% ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੈ। ਉਹੀ ਤਾਰਾਂ ਨੇ, ਉਹੀ ਖੰਭੇ ਨੇ, ਉਹੀ ਫਿਊਜ਼ ਨੇ, ਉਹੀ ਟਰਾਂਸਫਾਰਮਰ ਨੇ। ਹੁਣ ਕਿਵੇਂ ਆਉਣ ਲੱਗੀ ਵੀ ਫ੍ਰੀ? ਨੀਅਤ ਸਾਫ਼ ਹੈ, ਨੀਅਤ ਸਾਫ਼ ਹੈ, ਇਮਾਨਦਾਰੀ ਹੈ ਬਸ।
ਮੇਰਾ ਨਾਮ ਸਤਪਾਲ ਹੈ, ਮਹੱਲਾ ਊਧਮ ਸਿੰਘ ਦੇ ਰਹਿਣ ਵਾਲਾ ਹਾਂ। ਸਾਡੇ ਬਿੱਲ ਫ੍ਰੀ ਹਨ ਤੇ ਜਿਹੜੇ ਪੈਸੇ ਸਾਨੂੰ ਬਚਦੇ ਹਨ, ਅਸੀਂ ਘਰਾਂ ਦੇ ਹੋਰ ਖਰਚੇ ਕਰ ਲੈਂਦੇ ਹਾਂ ਤੇ ਅਸੀਂ ਇਸ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮੇਰਾ ਨਾਮ ਅਨੀਤਾ ਰਾਣੀ, ਮੈਂ ਨਕੋਦਰ ਸ਼ਹਿਰ ਰਵਿਦਾਸਪੁਰੇ ਦੀ ਰਹਿਣ ਵਾਲੀ ਹਾਂ ਤੇ ਸਾਡਾ ਬਿੱਲ ਜ਼ੀਰੋ ਆਉਂਦਾ। ਪਹਿਲਾਂ ਬਿੱਲ ਬਹੁਤ ਜ਼ਿਆਦਾ ਆਉਂਦਾ ਸੀ ਤੇ ਹੁਣ ਜਿਹੜੇ ਮਤਲਬ ਬਿੱਲ ਤੇ ਪੈਸੇ ਲੱਗਦੇ ਆ, ਉਹ ਅਸੀਂ ਆਪਦਾ ਰਸੋਈ ਖਰਚਾ ਚਲਾਉਂਦੇ ਹਾਂ।
Hare Krishna, Hare Krishna, Krishna Krishna, Hare Hare, Hare Ram, Hari ਬੋਲ, ਹਰੀ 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 ਕ੍ਰਿਸ਼ਨਾ ਕ੍ਰਿਸ਼ਨਾ,
ਹਰੇ ਹਰੇ, ਹਰੇ ਰਾਮ, ਹਰੇ ਰਾਮ, ਰਾਮ ਰਾਮ, ਹਰੇ ਹਰੇ।
ਰਾਧੇ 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 ਰਾਧੇ।
ਰਾਮਨੌਮੀ ਉਤਸਵ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 6 ਅਪ੍ਰੈਲ ਨੂੰ ਨਿਕਲਣ ਵਾਲੀ ਸ਼ੋਭਾ ਯਾਤਰਾ ਦੇ ਸਬੰਧ ਦੇ ਵਿੱਚ 8ਵੀਂ ਪ੍ਰਭਾਤ ਫੇਰੀ ਅਵਤਾਰ ਨਗਰ ਤੋਂ ਬਲਵਿੰਦਰ ਸਿੰਘ ਬਹੀਰਾ ਜੀ ਦੇ ਘਰ ਤੋਂ ਸਟਾਰਟ ਹੋ ਕੇ ਅਲੱਗ-ਅਲੱਗ ਮਹੱਲਿਆਂ ਤੋਂ ਹੁੰਦੇ ਹੋਏ ਸਮਾਪਤ ਉਹਨਾਂ ਦੇ ਘਰ ਨਿਵਾਸ ਦੇ ਵਿੱਚ ਸਮਾਪਤੀ ਕੀਤੀ ਗਈ। ਸਾਡੇ ਨਾਲ ਕੌਂਸਲਰ ਨੇ, ਆਪਾਂ ਗੱਲਬਾਤ ਕਰਦੇ ਹਾਂ। ਮੈਮ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਰਾਮਨੌਮੀ ਦੀ ਸ਼ੋਭਾ ਯਾਤਰਾ ਤੁਹਾਡੇ ਘਰ ਤੋਂ ਸਟਾਰਟ ਹੋ ਕੇ ਅਲੱਗ-ਅਲੱਗ ਮਹੱਲਿਆਂ ਤੋਂ ਹੁੰਦੇ ਹੋਏ ਸਮਾਪਤ ਤੁਹਾਡੇ ਘਰ।
ਹਾਂਜੀ, ਮੈਂ ਇਹੀ ਕਹਿਣਾ ਚਾਹਾਂਗੀ ਕਿ ਹਰ ਸਾਲ ਦੀ ਤਰ੍ਹਾਂ ਅਸੀਂ ਇਸ ਸਾਲ ਵੀ ਬਹੁਤ ਧੂਮ-ਧਾਮ ਨਾਲ ਪ੍ਰਭਾਤ ਫੇਰੀ ਕੱਢੀ ਹੈ ਅਤੇ ਅਸੀਂ ਅੱਗੇ ਵੀ ਚਾਹਾਂਗੇ ਇੱਦਾਂ ਹੀ ਕਰਾਂਗੇ। ਸਾਡੇ ਮੁਹੱਲੇ ਵਾਲਿਆਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਹੈ, ਅੱਗੇ ਅੱਗੇ ਵੀ ਸਾਡੇ ਇਸੇ ਤਰ੍ਹਾਂ ਸਹਿਯੋਗ ਦਿੰਦੇ ਰਹਿਣਗੇ।
ਸਾਡੇ ਨਾਲ ਛਾਬੜਾ ਜੀ। ਛਾਬੜਾ ਜੀ, ਹਰ ਸਾਲ ਇਸ ਮਹੱਲੇ ਤੋਂ ਪ੍ਰਭਾਤ ਫੇਰੀ ਕੱਢੀ ਜਾਂਦੀ ਆ, ਇਸ ਵਾਰ ਦੇਖਿਆ ਜਾਂਦਾ ਹੈ ਕਿਹੜੀ ਹੈ ਹੋਲੀ ਦਾ ਤਿਉਹਾਰ ਇੱਥੇ ਹੀ ਲੱਗਦਾ ਸੀ, ਬਰਿੰਦਾਬਨ ਇੱਥੇ ਹੀ।
ਮੈਂ ਪ੍ਰਦੀਪ ਛਾਬੜਾ, ਅਵਤਾਰ ਨਗਰ 'ਚ ਰਹਿਣ ਵਾਲਾ ਵਾਂ। ਬਲਵਿੰਦਰ ਸਿੰਘ ਵੀਰਾ ਸਾਡੇ ਜਿਹੜੇ ਕਾਉਂਸਲਰ ਦੇ, ਉਹਨਾਂ ਦੇ ਕਾਉਂਸਲਰ ਹੈਗੇ ਨੇ, ਉਹਨਾਂ ਨੇ ਵੱਧ ਚੜ੍ਹ ਕੇ ਪ੍ਰਭਾਤ ਫੇਰੀ 'ਚ ਮਨਾਈਏ। ਪ੍ਰਭਾਤ ਫੇਰੀ ਉਹਨਾਂ ਨੇ ਬਹੁਤ ਵੱਧ ਚੜ੍ਹ ਕੇ ਕੱਢੀ ਹੈਗੀ ਹੈ। ਇਹਦੇ ਵਾਸਤੇ ਬਾਊ ਜੀ ਆਏ ਨੇ, ਬਾਊ ਜੀ ਨੇ ਵੀ ਇਹਦਾ ਬਹੁਤ ਬਹੁਤ ਧੰਨਵਾਦ ਕੀਤਾ ਹੈਗਾ ਅਤੇ ਅਸੀਂ ਸਾਰੇ ਨਗਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬਾਈ ਜੀ, ਤੁਹਾਡੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਿਹੜੀ ਸ਼ੋਭਾ ਯਾਤਰਾ ਕੱਢੀ ਜਾਂਦੀ ਆ ਤੇ ਇਸ ਵਾਰ ਤੋਂ ਦੇਖਦਾ ਸੀ ਇੱਥੇ ਤੇ ਬਰਿੰਦਾਬਨ ਹੀ ਬਣ ਗਿਆ, ਹਰ ਘਰ ਦੇ ਬਾਹਰ ਫੁੱਲਾਂ ਦੀਆਂ ਵਰਸ਼ਾ ਕੀਤੀਆਂ ਜਾ ਰਹੀਆਂ ਸੀ, ਲੰਗਰ ਲਗਾਏ ਜਾਂਦੇ ਸੀ ਤੇ ਐਦਾਂ ਲੱਗਦਾ ਸੀ ਬਰਿੰਦਾਬਨ ਦਾ।
ਜੀ ਹਾਂ ਜੀ, ਇਸ ਵਾਰੀ ਸਾਡੀ ਚੌਥੀ ਸ਼ੋਭਾ ਯਾਤਰਾ ਸੀਗੀ, ਜਿਹੜੀ ਅਸੀਂ ਆਪਣੇ ਸ਼ਿਵ ਮੰਦਿਰ, ਖੜੇ ਗਣੇਸ਼ ਮੰਦਿਰ, 6 ਨੰਬਰ ਗਲੀ ਚਿੰਤਪੁਰਨੀ ਮਾਤਾ ਮੰਦਿਰ ਅਤੇ ਦੁਰਗਾ ਮੰਦਿਰ ਦੇ ਬਾਹਰੋਂ ਹੁੰਦਿਆਂ ਹੋਇਆਂ ਆਪਣੇ ਘਰ ਹੀ ਸਮਾਪਤ ਕੀਤੀ ਹੈ, ਜਿਹਦੇ ਵਿੱਚ ਸਾਡੇ ਪੂਰੇ ਹੀ ਇਲਾਕੇ ਦੇ ਵਿੱਚ ਬਹੁਤ ਖੁਸ਼ੀ ਦਾ ਮਾਹੌਲ ਸੀ ਅਤੇ ਫੁੱਲਾਂ ਦੀ ਵਰਖਾ ਕਰਕੇ ਉਹਨਾਂ ਨੇ ਵਰਿੰਦਾਵਨ ਵਰਗਾ ਮਾਹੌਲ ਬਣਾ ਦਿੱਤਾ ਗਿਆ। ਅਤੇ ਮੈਂ ਆਪਣੇ ਮੁਹੱਲੇ ਵਾਸੀਆਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਅੱਗੇ ਤੋਂ ਵੀ ਸਾਡੇ ਨਾਲ ਇੱਦਾਂ ਹੀ ਵੱਧ ਚੜ੍ਹ ਕੇ ਸਾਡਾ ਸਾਥ ਦੇਣ ਅਤੇ ਅਸੀਂ ਵੀ ਅੱਗੇ ਤੋਂ ਹੋਰ ਧੂਮ ਧਾਮ ਨਾਲ ਜਿਹੜੀ ਪ੍ਰਭਾਤ ਫੇਰੀ ਮਨਾਇਆ ਕਰਾਂਗੇ।
ਤੁਸੀਂ ਮਹੱਲੇ ਦੇ ਵਿੱਚ ਇੱਕ ਵਿਸ਼ਵਾਸ ਦਵਾਇਆ, 6 ਅਪ੍ਰੈਲ ਨੂੰ ਨਿਕਲਣ ਵਾਲੀ ਸ਼ੋਭਾ ਯਾਤਰਾ ਦੇ ਵਿੱਚ ਵੀ ਐਦਾਂ ਹੀ ਕਿੱਦਾਂ ਅੱਜ ਬਰਿੰਦਾਵਨ ਕੁੰਜ ਬਣ ਗਿਆ, ਉੱਦਾਂ ਹੀ ਰਾਮ ਅਯੋਧਿਆ 6।
ਬਿਲਕੁਲ ਜੀ, ਬਿਲਕੁਲ। ਅਸੀਂ ਸਾਰੇ ਜਿਹੜੀ ਸਾਡੀ ਯੂਥ ਟੀਮ ਆ ਅਤੇ ਜਿਹੜੇ ਸਾਡੇ ਮਹਿਲਾਵਾਂ ਦੀ ਟੀਮ ਆ, ਉਹਨਾਂ ਨੇ ਆਹੀ ਕਿਹਾ ਕਿ 6 ਤਰੀਕ ਨੂੰ ਵੀ ਅਸੀਂ ਇਕੱਠੇ ਹੋ ਕੇ ਅਤੇ ਰਾਮਨੌਮੀ ਦੀ ਸ਼ੋਭਾ ਯਾਤਰਾ ਵਿੱਚ ਹਿੱਸਾ ਲਵਾਂਗੇ।
ਤੇ ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਨੇ ਦੱਸਿਆ ਇਹ ਜੋ ਐਦਾਂ ਹੀ 6 ਅਪ੍ਰੈਲ ਨੂੰ ਨਿਕਲਣ ਵਾਲੀ ਸ਼ੋਭਾ ਯਾਤਰਾ ਦੇ ਸੰਬੰਧ ਵਿੱਚ ਯੂਥ ਤੇ ਮਹਿਲਾ ਇਕੱਠੀਆਂ ਹੋ ਕੇ ਜੋ ਹੈ ਸ਼ੋਭਾ ਯਾਤਰਾ 'ਚ ਪਹੁੰਚਣਗੀਆਂ। ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ ਦੀ ਅਗਵਾਈ ਹੇਠ ਦੇ ਵਿੱਚ ਜੋ ਹੈ ਸ਼ੋਭਾ ਯਾਤਰਾ ਕੱਢੀ ਜਾਂਦੀ, ਉਹਦੇ ਸੰਬੰਧ ਵਿੱਚ 8ਵੀਂ ਪ੍ਰਭਾਤ ਫੇਰੀ ਜਲੰਧਰ ਦੇ ਅਵਤਾਰ ਨਗਰ ਤੋਂ ਕੱਢੀ ਗਈ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।
Rama Rama Hare Hare. Hare Krishna, Hare Krishna, Krishna Krishna Hare Hare, Hare Rama Hare Rama, Rama Rama Hare Hare. Hare Krishna, Hare Krishna, Krishna Krishna Hare Hare, Hare Rama Hare Rama, Rama Rama Hare Hare. Hare Krishna, Hare Krishna, Krishna Krishna Hare Hare, Hare Rama Hare.